ਤੁਸੀਂ ਭਾਵੇਂ ਫਰਿਸ਼ਤੇ ਵੀ ਬਣ ਜਾਓ ਤਾਂ ਵੀ ਤੁਹਾਨੂੰ ਬੁਰਾ ਕਹਿਣ ਵਾਲੇ ਤੁਹਾਡੇ ਆਸ-ਪਾਸ ਹੀ ਰਹਿਣਗੇ। ਕਮੋਸ਼ੀ ਦਾ ਵੀ ਆਪਣਾ ਇੱਕ ਰਤਬਾ ਹੁੰਦਾ ਹੈ। ਬਸ ਸਮਝਣ ਵਾਲੇ ਬਹੁਤ ਘੱਟ ਹੁੰਦੇ ਨੇ। ਅਕਸਰ ਝੂਠੇ ਇਨਸਾਨ ਦੀਆਂ ਗੱਲਾਂ ਮਿੱਠੀਆਂ ਲੱਗਦੀਆਂ ਨੇ ਤੇ ਸੱਚੇ ਇਨਸਾਨ ਦੀਆਂ ਗੱਲਾਂ ਕੌੜੀਆਂ। अपमान ਜੇਕਰ ਵਾਰ-ਵਾਰ ਆਪਣੇ ਤੋਂ ਹੀ ਮਿਲੇ ਤਾਂ ਸ਼ਬਦਾਂ ਦਾ ਵਿਵਾਦ ਉਚਿਤ ਨਹੀਂ ਹੈ ਕਿਉਂਕਿ ਜੋ ਵਿਅਕਤੀ ਤੁਹਾਡੇ ਮਹੱਤਵ ਨੂੰ ਹੀ ਸਮਝ ਨਹੀਂ ਪਾਇਆ ਉਹ ਤੁਹਾਡੇ ਸ਼ਬਦ ਜਾਂ ਭਾਵਨਾਵਾਂ ਨੂੰ ਕੀ ਸਮਝੇਗਾ ਜ਼ਿੰਦਗੀ ਵਿੱਚ ਕੁਝ ਲੋਕਾਂ ਦਾ ਖੜਾ ਛੱਡਣਾ ਪੈਂਦਾ ਹੈ ਕਮੰਡ ਲਈ ਨਹੀਂ ਬਲਕਿ ਆਪਣੇ ਆਤਮ ਸਨਮਾਨ ਲਈ ਇਨੇ ਪਲ ਤਾਂ ਮੈਂ ਤੇਰੇ ਨਾਲ ਵੀ ਨਹੀਂ ਲੰਗਾਏ ਜਿੰਨੀਆਂ ਰਾਤਾਂ ਦੀ ਤੂੰ ਮੈਥੋਂ ਨੀਂਦ ਖੋ ਲਈ ਐ ਅੱਜ ਦੀ ਸਚਾਈ ਐ ਕਿ ਜਦੋਂ ਤੁਹਾਡੀ ਗੱਲ ਕਿਸੇ ਨਾਲ ਘੱਟ ਹੋਣ ਲੱਗੇ ਤਾਂ ਸਮਝ ਲਿਓ ਉਸ ਦੀ ਗੱਲ ਕਿਸੇ ਹੋਰ ਨਾਲ ਜ਼ਿਆਦਾ ਹੋਣ ਲੱਗ ਗਈ ਐ ਕਈ ਰਸਤੇ ਨੇ ਕੁਝ ਕਹਿਣ ਦੇ ਪਰ ਉਹਨਾਂ ਵਿੱਚ ਇੱਕ ਰਸਤਾ ਇਹ ਵੀ ਹੁੰਦਾ ਐ ਕਿ ਕੁਝ ਵੀ ਨਾ ਕਹਿਣਾ ਉਹ ਸਾਨੂੰ ਦੱਸ ਰਹੇ ਨੇ ਕਿ ਨਜ਼ਰ ਅੰਦਾਜ਼ ਕਿਵੇਂ ਕਰਦੇ ਨੇ ਪਰ ਇੱਕ ਦਿਨ ਅਸੀਂ ਉਹਨਾਂ ਨੂੰ ਦੱਸਾਂਗੇ ਕਿ ਅਫਸੋਸ ਕਿਵੇਂ ਕਰਦੇ ਨੇ ਜੋ ਲੋਕ ਜ਼ਿਆਦਾ ਪਿਆਰ ਜਿਤਾਉਂਦੇ ਨੇ ਅਕਸਰ ਇੱਕ ਦਿਨ ਛੱਡ ਕੇ ਚਲੇ ਜਾਂਦੇ ਨੇ ਹਰ ਖੁਸ਼ੀ ਨੂੰ ਖੁਸ਼ੀ ਤੇ ਗਮ ਨੂੰ ਗਮ ਨਾ ਸਮਝੋ ਜੇਕਰ ਇਸ ਦੁਨੀਆ ਵਿੱਚ ਜਿਉਣਾ ਹੈ ਤਾਂ ਆਪਣੇ ਆਪ ਨੂੰ ਕਿਸੇ ਤੋਂ ਘੱਟ ਨਾ ਸਮਝੋ ਹਰ ਗੱਲ ਤੇ ਅਸੀਂ ਹੀ ਗਲਤ ਨਹੀਂ ਸੀ ਕਾਸ਼ ਤੂੰ ਆਪਣੀਆਂ ਗਲਤੀਆਂ ਵੀ ਦੇਖੀਆਂ ਹੁੰਦੀਆਂ ਹੰਕਾਰ ਇੱਕ ਅਜੀਹੀ ਦੌੜ ਹੈ ਜਿੱਥੇ ਹਰ ਜਿੱਤਣ ਵਾਲਾ ਹਾਰ ਜਾਂਦਾ ਹੈ ਨਾ ਆਵਾਜ਼ ਹੋਈ ਨਾ ਤਮਾਸ਼ਾ ਹੋਇਆ ਬੜੀ ਖਾਮੋਸ਼ੀ ਨਾਲ ਟੁੱਟ ਗਿਆ ਇੱਕ ਪੁਰੋਸਾ ਜੋ ਤੇਰੇ ਉੱਪਰ ਸੀ ਹਮੇਸ਼ਾ ਉਸ ਇਨਸਾਨ ਨੂੰ ਸੰਭਾਲ ਕੇ ਰੱਖੋ ਜਿਸ ਨੇ ਤੁਹਾਨੂੰ ਇਹ ਤਿੰਨ ਚੀਜ਼ਾਂ ਭੇਟ ਕੀਤੀਆਂ ਸਾਥ ਸਮਾਂ ਤੇ ਸਮਰਪਣ ਕਿਸੇ ਨੂੰ ਭੁੱਲਣ ਦੀ ਕੋਸ਼ਿਸ਼ ਕਦੇ ਨਾ ਕਰੋ ਇਹ ਉਹ ਦਵਾਈ ਹੈ ਜੋ ਜ਼ਖਮਾਂ ਨੂੰ ਹੋਰ ਵੀ ਤਾਜ਼ਾ ਕਰ ਦਿੰਦੀ ਹੈ ਮੈਂ ਸ਼ੀਸ਼ਾ ਹਾਂ ਸ਼ੀਸ਼ਾ ਹੀ ਰਹਾਂਗਾ ਫਿਕਰ ਤਾਂ ਉਹ ਕਰਨ ਜਿਨ੍ਹਾਂ ਦੀ ਸ਼ਕਲ ਤੇ ਕੁਝ ਹੋਰ ਤੇ ਦਿਲ ਵਿੱਚ ਕੁਝ ਹੋਰ ਹੋਵੇ ਕਮਾਲ ਦਾ ਤਾਨਾ ਦਿੱਤਾ ਏ ਕਿਸੇ ਨੇ ਕਿ ਜੇਕਰ ਉਹ ਤੇਰਾ ਹੈ ਤਾਂ ਤੇਰੇ ਕੋਲ ਕਿਉਂ ਨਹੀਂ ਮੁਸਾਫਰ ਕੱਲ ਵੀ ਸੀ ਮੁਸਾਫਰ ਅੱਜ ਵੀ ਹਾਂ ਕੱਲ ਆਪਣਿਆਂ ਦੀ ਤਲਾਸ਼ ਵਿੱਚ ਸੀ ਤੇ ਅੱਜ ਆਪਣੀ ਤਲਾਸ਼ ਵਿੱਚ ਆਂ ਦਰਦ ਦੋ ਤਰ੍ਹਾਂ ਦੇ ਹੁੰਦੇ ਨੇ ਇੱਕ ਤੁਹਾਨੂੰ ਤਕਲੀਫ ਦਿੰਦਾ ਹੈ ਤੇ ਦੂਸਰਾ ਤੁਹਾਨੂੰ ਬਦਲ ਦਿੰਦਾ ਹੈ ਮੈਂ ਤੇਰੀ ਹਰ ਚਾਲ ਤੋਂ ਵਾਕਿਫ ਆਂ ਕਿਉਂਕਿ ਮੇਰੀ ਜ਼ਿੰਦਗੀ ਦਾ ਇੱਕ ਹਿੱਸਾ ਧੋਖੇਬਾਜ਼ਾਂ ਨਾਲ ਹੀ ਗੁਜ਼ਰਿਆ ਹੈ ਕਿਸੇ ਦੀ ਨਜ਼ਰ ਵਿੱਚ ਤੁਸੀਂ ਚੰਗੇ ਹੋ ਕਿਸੇ ਦੀ ਨਜ਼ਰ ਵਿੱਚ ਤੁਸੀਂ ਬੁਰੇ ਹੋ ਸੱਚ ਤਾਂ ਇਹ ਹੈ ਕਿ ਜਿਸ ਦੀ ਜਿਵੇਂ ਦੀ ਜ਼ਰੂਰਤ ਹੈ ਉਸ ਦੇ ਲਈ ਤੁਸੀਂ ਓਵੇਂ ਦੇ ਹੀ ਹੋ ਬੁਰਾਈ ਦਿਲ 'ਚ ਰੱਖਣ ਤੋਂ ਬਿਹਤਰ ਹੈ ਇਨਸਾਨ ਨਾਰਾਜ਼ਗੀ ਜ਼ਾਹਰ ਕਰ ਦੇਵੇ ਮੈਂ ਉਹ ਖੁਸ਼ ਨਸੀਬ ਇਨਸਾਨਾਂ ਜੋ ਹਰ ਕਿਸੇ ਨੂੰ ਮਤਲਬ ਹੋਣ ਤੇ ਹੀ ਯਾਦ ਆਉਣਾ ਵਜ੍ਹਾ ਚਾਹੇ ਜੋ ਵੀ ਹੋਵੇ ਪਰ ਧੋਖਾ ਧੋਖਾ ਹੀ ਹੁੰਦਾ ਹੈ ਇੱਜ਼ਤ ਤਾਂ ਸਭ ਨੂੰ ਚਾਹੀਦੀ ਹੈ ਪਰ ਲੋਕ ਲੈ ਤਾਂ ਲੈਂਦੇ ਨੇ ਪਰ ਵਾਪਸ ਦੇਣਾ ਭੁੱਲ ਜਾਂਦੇ ਨੇ ਪਿਆਰ ਵਿੱਚ ਤਾਂ ਬਸ ਭਰੋਸਾ ਹੋਣਾ ਚਾਹੀਦਾ ਹੈ ਸ਼ੱਕ ਤਾਂ ਪੂਰੀ ਦੁਨੀਆ ਕਰਦੀ ਹੈ ਤਮਾਸ਼ਾ ਬਣ ਗਈ ਹੈ ਜ਼ਿੰਦਗੀ ਕੁਝ ਕਈਏ ਤਾਂ ਵੀ ਬੁਰੇ ਤੇ ਕੁਝ ਨਾ ਵੀ ਕਈਏ ਤਾਂ ਵੀ ਬੁਰੇ ساری ਉਮਰ ਲੋਕ ਤੁਹਾਡੇ ਦੋਸਤ ਬਣੇ ਰਹਿਣਗੇ ਬਸ ਉਮਰ ਭਰ ਤੁਸੀਂ ਲੋਕਾਂ ਦੇ ਕੰਮ ਆਉਂਦੇ ਰਹੋ ਕਤਲ ਕਰਕੇ ਜਾਂਦਾ ਤਾਂ ਦੁਨੀਆ ਦੀਆਂ ਨਜ਼ਰਾਂ ਵਿੱਚ ਆ ਜਾਂਦਾ ਕਾਤਲ ਚਲਾਕ ਸੀ mohabbat ਵਿੱਚ ਧੋਖਾ ਦੇ ਕੇ ਚਲਾ ਗਿਆ ਅਸੀਂ ਆਪਣੇ ਲਈ ਵਕਤ ਨਹੀਂ ਕੱਢ ਸਕੇ ਫਿਰ ਵਕਤ ਨੇ ਸਾਡੇ ਵਿੱਚੋਂ ਰਿਸ਼ਤਾ ਹੀ ਕੱਢ ਦਿੱਤਾ ਰਿਸ਼ਤੇ ਦਾ ਮਰ ਜਾਣਾ ਉਨੀ ਤਕਲੀਫ ਨਹੀਂ ਦਿੰਦਾ ਜਿੰਨਾ ਰਿਸ਼ਤੇ ਦੇ ਹੁੰਦੇ ਹੋਏ ਅਹਿਸਾਸ ਦਾ ਮਰ ਜਾਣਾ ਤਕਲੀਫ ਦਿੰਦਾ ਹੈ ਕਿਸੇ ਨੇ ਮੈਨੂੰ ਪੁੱਛਿਆ ਕਿ ਅੱਜਕੱਲ ਕੀ ਕਰਦੇ ਹੋ ਮੈਂ ਵੀ ਕਹਿ ਦਿੱਤਾ ਮਹੱਭਤੇ ਪ੍ਰੋਸਾ ਛੱਡ ਕੇ ਸਭ ਕੁਝ ਕਰਦੇ ਆਂ ਖੁਸ਼ ਰਹਿਣ ਲਈ ਇੱਕ ਗੱਲ ਹਮੇਸ਼ਾ ਯਾਦ ਰੱਖਿਓ ਜੇਕਰ ਕੋਈ ਖੁੱਦ ਜਿਹਾ ਨਾ ਮਿਲੇ ਤਾਂ ਆਪਣੇ ਆਪ ਨੂੰ ਪਿਆਰ ਕਰਿਓ ਖਮੋਸ਼ੀ ਦੀ ਵਜ੍ਹਾ ਤੇਰੇ ਨਾਲ ਇਸ਼ਕ ਹੈ ਨਹੀਂ ਤਾਂ ਤੈਨੂੰ ਤਮਾਸ਼ਾ ਅਸੀਂ ਵੀ ਬਣਾ ਦਿੰਦੇ ਆਂ ਦਖਾਵੇ ਦੇ ਰਿਸ਼ਤਿਆਂ 'ਚ ਰਹਿਣ ਨਾਲੋਂ ਚੰਗਾ ਤੁਸੀਂ ਆਪਣੀ ਹੀ ਮੌਜ ਵਿੱਚ ਰਹੋ ਸ਼ਬਦ ਸਿਰਫ ਚੁੱਪਦੇ ਨੇ ਪਰ ਖਾਮੋਸ਼ੀਆਂ ਮਾਰ ਦਿੰਦੀਆਂ ਨੇ ਤੇਰੇ ਨਾਲੋਂ ਚੰਗੇ ਤਾਂ ਮੇਰੇ ਦੁਸ਼ਮਣ ਨਿਕਲੇ ਜੋ ਹਰ ਗੱਲ ਨਾਲ ਕਹਿੰਦੇ ਨੇ ਤੈਨੂੰ ਨਹੀਂ ਛੱਡਾਂਗੇ ਮੈਨੂੰ ਪਤਾ ਹੈ ਕਿ ਤੁਸੀਂ ਕਿਤੋਂ ਹੋਰ ਦੇ ਮੁਸਾਫਰ ਹੋ ਸਾਡਾ ਸ਼ਹਿਰ ਤਾਂ ਬਸ ਐਵੇਂ ਰਸਤੇ ਵਿੱਚ ਆਇਆ ਸੀ ਥੋੜਾ ਸਬਰ ਕਰ ਜਲਦੀ ਹੀ ਮਹਿਸੂਸ ਹੋਵੇਗਾ ਤੈਨੂੰ ਮੇਰਾ ਹੋਣਾ ਕੀ ਸੀ ਤੇ ਮੇਰਾ ਨਾ ਹੋਣਾ ਕੀ ਹੈ ਜਵਾਬ ਤਾਂ ਹਰ ਗੱਲ ਦਾ ਦਿੱਤਾ ਜਾ ਸਕਦਾ ਪਰ ਜਿਹੜਾ ਰਿਸ਼ਤਿਆਂ ਦੀ ਅਹਿਮੀਅਤ ਹੀ ਨਾ ਸਮਝ ਪਾਇਆ ਉਹ ਸ਼ਬਦਾਂ ਨੂੰ ਕੀ ਸਮਝੇਗਾ ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਆਪਣਾ ਖਿਆਲ ਰੱਖੋ ਧੰਨਵਾਦ